ਸਲਾਮ ਜੀ ਸਾਰਿਆਂ ਨੂੰ, ਜੈ ਦਾਤਿਆਂ ਦੀ ਤੇ ਸਾਰਿਆਂ ਨੂੰ ਜੈ ਸਾਈਂ ਜੀ ਦੀ। ਸਾਰਿਆਂ ਨੂੰ ਸਾਈਂ ਜੀ ਦੇ ਉਰਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਆ ਰਹੀ ਹਾਂ ਜੀ ਤੁਹਾਡੇ ਕੋਲ 10 ਦਿਸੰਬਰ ਮਾਨਸਾ, ਪ੍ਰੋਫੈਸਰ ਕਲੋਨੀ, ਨੀਅਰ ਤਿੰਨ ਕੋਨੀ, ਨਹਿਰੂ ਕਾਲਜ ਰੋਡ ਤੇ। ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਆਪਣਾ ਪਿਆਰ ਆਸ਼ੀਰਵਾਦ ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਰਿਆਂ ਨੇ ਦੇਣਾ ਹੈ ਤੇ ਮਿਲ ਕੇ ਸਾਰੇ ਜਾਣੇ ਰੌਣਕਾਂ ਲਾਵਾਂਗੇ। ਮਿਲਦੇ ਹਾਂ ਜੀ 10 ਦਿਸੰਬਰ ਨੂੰ ਇੱਕ ਵਾਰ ਫਿਰ ਤੋਂ। ਸਾਈਂ ਜੀ ਦੇ ਉਰਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਸਾਈਂ ਜੀ ਦੀ। Thank you.